ਸੱਚ ਕਾ ਦੋਸਤੋ ਦੋਸਤੋ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਲੋਕ ਸਭਾ ਦੀਆਂ ਚੋਣਾਂ ਵਾਸਤੇ ਮੈਸ 2 ਹਫ਼ਤੇ ਦੇ ਕਰੀਬ ਦਾ ਸਮਾਂ ਬਾਕੀ ਹੈ ਜਿਉਂ-ਜਿਉਂ ਹੀ ਚੋਣਾਂ ਦਾ ਸਮਾਂ ਨੇੜੇ ਆਉਂਦਾ ਜਾ ਰਿਹਾ ਹੈ ਤਿਉਂ-ਤਿਉਂ ਹੀ ਸਿਆਸੀ ਧਰਾਂ ਵਿੱਚ ਹਲਚਲ ਵੱਧਦੀ ਹੀ ਜਾ ਰਹੀ ਹੈ ਹਰ ਪਾਰਟੀ ਦਾ ਛੋਟਾ-ਵਟਾ ਵਰਕਰ ਆਪੋ ਆਪਣੀ ਪਾਰਟੀ ਨੂੰ ਜਿਤਾਉਣ ਲਈ ਜੀਤੋੜ ਮਿਹਨਤ ਕਰ ਰਿਹਾ ਹੈ ਇਸ ਵਾਰ ਸਰਦਾਰ ਅਮਰਬੀਰ ਸਿੰਘ ਚੇਤਨਪੁਰਾ ਵੱਲੋਂ ਜੋ ਕਿ ਹਾਲ ਹੀ ਵਿੱਚ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਦਾ ਹਿੱਸਾ ਬਣੇ ਹਨ ਉਹਨਾਂ ਵੱਲੋਂ ਵੀ ਨੁਕੜ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਅਤੇ ਉਹਨਾਂ ਵੱਲੋਂ ਘਰ-ਘਰ ਜਾ ਕੇ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਭਾਜਪਾ ਦੀਆਂ ਨੀਤੀਆਂ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਹਨ ਅਤੇ ਉਹਨਾਂ ਵੱਲੋਂ ਲੋਕਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਦੇਸ਼ ਦੇ ਭਵਿੱਖ ਉज्ज्वल ਕਰਨ ਲਈ ਭਾਜਪਾ ਦਾ ਸਾਥ ਦੇਣ ਅਤੇ ਆਪਣਾ ਕੀਮਤੀ ਵੋਟ ਭਾਜਪਾ ਨੂੰ ਹੀ ਪਾਉਣ। ਪ੍ਰਿੰਸ ਕਲੇਰ ਦੀ ਖਾਸ ਰਿਪੋਰਟ। ਹਲਦੇ ਵਿੱਚੋਂ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਮੈਂ ਅਮਰਬੀਰ ਸਿੰਘ ਪਿੰਡ ਚੇਤਨਪੁਰਾ ਹਲਕਾ ਜਨਾਲਾ ਤੋਂ ਭਾਜਪਾ ਦੇ ਵਿੱਚ ਸ਼ਾਮਲ ਹੋਇਆ ਜੀ ਉਹ ਦਿਨ। ਕਾਂਗਰਸ ਪਾਰਟੀ ਦੇ ਵਿੱਚੋਂ ਤੁਹਾਡੇ ਦੋਨਾਂ ਦਾ ਆਪਣੀ ਪਾਰਟੀ ਛੱਡ ਕੇ ਬੀਜੇਪੀ join ਕਰਦੇ ਆਉਣ ਵਾਲਾ ਭੁਵਿਕਸ਼ਰ ਸਰ ਬੀਜੇਪੀ ਦਾ ਜੀ ਉਹਦਾ ਕਰਕੇ ਸ਼ਾਮਲ ਹੋਏ ਆ ਜੀ ਇਹ ਨਹੀਂ ਕੋਈ ਬੀਜੇਪੀ ਦਾ ਕਿ ਆਪਣੀ ਪਾਰਟੀ ਨਾਲ ਕਿਸੇ ਕਿਸੇ ਨੂੰ ਨਾਰਾਜ਼ੀਆਂ ਚਾਹੀਦੀਆਂ ਚਲਦੀਆਂ ਸੋ ਜੀ ਤੁਹਾਡੀ ਨਾਲ ਕੋਈ ਭੁਗਤ ਸਾਹਿਬ ਦੀ ਕੋਈ ਆਪਣੀਆਂ ਕੋਈ ਪਰਸਨਲ ਗੈਸ ਤਰ੍ਹਾਂ ਹੀ ਹੁੰਦਾ ਜੀ ਸਾਰਿਆਂ ਦਾ ਕੋਈ ਆਉਣ ਵਾਲਾ ਟਾਈਮ ਜਿਹੜਾ ਪਾਰਟੀ ਦਾ ਹੋਵੇ ਫਿਰ ਤਾਂ ਕਰਕੇ ਕੋਈ ਮਾੜੇ ਮੋٹے ਮਤਭੇਦ ਹੋ ਹੀ ਜਾਂਦੇ ਆ ਜੀ ਭੰਗੂ ਸਾਹਿਬ ਦੇ ਮਤਭੇਦ ਉਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ ਵੈਸੇ ਅੱਜ ਕੋਈ ਅਮਰਜੈਂਸੀ ਕਾਰਨ ਕਰਨਾ ਉਹਨਾਂ ਨੂੰ ਬਾਹਰ ਜਾਣਾ ਪਿਆ ਕਿਤੇ ਨਹੀਂ ਤੇ ਉਹ ਵੀ ਹਾਜ਼ਰ ਹੁੰਦੇ ਆਉਣ ਵਾਲੀ ਜਿਹੜੇ ਨੈਕਸਟ ਕਰਾਂਗੇ ਕਾਨਫਰੰਸ ਉਹਦੋਂ ਜ਼ਰੂਰ ਹਾਜ਼ਰ ਹੋਣਗੇ ਕਿਤੇ ਮੈਂ ਭਾਜਪਾ ਨੂੰ ਮੰਨਿਆ ਜਾਂਦਾ ਹੈ ਕਿ ਉਹ ਕਾਸ ਵਰਗ ਨੂੰ ਲੈ ਕੇ ਕਾਸ ਲੋਕਾਂ ਨੂੰ ਲੈ ਕੇ ਜਿਹੜੇ ਆ ਉਹ ਇੱਕ ਉੱਪਰ ਚੱਲ ਰਿਹਾ ਹੈ ਕਿ ਕਿੰਨ ਪੂਰੀ ਪਬਲਿਕ ਦਾ ਸੈਕੂਲਰ ਹੈ ਸਟੇਟ ਮੰਨਿਆ ਜਾਂਦਾ ਹੈ ਕੰਟਰੀ ਮੰਨਿਆ ਜਾਂਦਾ ਹੈ ਪਰ ਉਸ ਵਰਗ ਨੂੰ ਸਾਰਿਆਂ ਨੂੰ ਸੈਕੂਲਰਿਜ਼ਮ ਦੇ ਨਾਂ ਦੇ ਉੱਤੇ ਵੋਟਾਂ ਦਾ ਡਿਗ੍ਰੀ ਮੰਗਿਆ ਨਹੀਂ ਅਪਰ ਵਰਗ ਨੂੰ ਵੇਖੀ ਨੂੰ ਲੈ ਕੇ ਚੱਲੇ ਜਾਏਗਾ ਕੀ ਕਾਰਨ ਮੰਨਦੇ ਜੇ ਕਿ ਤੁਸੀਂ ਉਸ ਵਰਗ ਨਾਲ ਜੋੜਦੇ ਜੇ ਮੋਦੀ ਸਾਹਿਬ ਵੀ ਜੋੜੂ ਨਹੀਂ ਜੀ ਬਹੁਤ ਵਧੀਆ ਸੋਚ ਆ ਮੋਦੀ ਸਾਹਿਬ ਦੀ ਇਹੋ ਜੀ ਕੋਈ ਗੱਲ ਨਹੀਂ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਇਹੋ ਜੀ ਤੇ ਕੋਈ ਗੱਲ ਨਹੀਂ ਕਿ ਉਹ ਕਿਸੇ ਦਾ ਵੀ ਨਾਰਾਜ਼ ਚੱਲਦੇ ਜਾਂ ਕਿਸੇ ਨੂੰ ਇੱਕ ਵਰਗ ਨੂੰ ਲੈ ਕੇ ਚੱਲਦੇ ਅਹ ਨਹੀਂ ਕੋਈ ਗੱਲ ਨਹੀਂ ਇਹ ਜੀ ਸਾਡੀਆਂ ਬਿਆਨਬਾਜ਼ੀਆਂ ਜਿਹੜੀਆਂ ਜੀ ਦੂਸਰੇ ਪਾਰਟੀਆਂ ਜਿਹੜੀ ਵਿਰੋਧੀ ਪਾਰਟੀਆਂ ਉਹਨਾਂ ਵੱਲੋਂ ਇਹ ਬਿਆਨਬਾਜ਼ੀਆਂ ਚਲਾਈ ਜਾਂਦੀਆਂ ਜੀ ਉਹ ਤੇ ਫਿਰ ਆ ਪਰਸਨਲ ਆਪੋ ਆਪਣੇ ਕਹਿਣ ਦੀ ਗੱਲ ਹੈ ਜੀ ਕਾਂਗਰਸ ਆਪਣੇ ਹਿਸਾਬ ਦੇ ਨਾਲ ਉਹ ਆਪਣਾ ਮਤਲਬ ਕਿ ਉਹਨਾਂ ਨੇ ਗੱਲ ਰੱਖਦੇ ਆ ਅਕਾਲੀ ਦਲ ਆਪਣੇ ਦੌਰ ਨਾਲ ਗੱਲ ਰੱਖਦੇ ਆ ਸਰਪੰਚਾਂ ਤੇ ਨਹੀਂ ਲਾੜਾ ਆਪਣੇ ਖੇਤਰ ਦੇ ਜਿਹੜਾ ਵਧੀਆ ਨੇਧਵਾਣ ਮੰਨੇ ਜਾਂਦੇ ਨੇ ਜਾਂ ਵਧੀਆ ਨੇਤਾ ਮੰਨੇ ਜਾਂਦੇ ਨੇ ਪੰਜਾਬਸਤਾਨ ਨੂੰ ਕੋਈ ਤੁਹਾਡੇ ਨਰਾਜ਼ਗੀ ਦੋਨਾ ਨਹੀਂ ਜੀ ਕੋਈ ਨਰਾਜ਼ਗੀ ਤਾਂ ਨਹੀਂ ਪਰ ਚਲੋ ਆਪਣੇ ਕਈ ਕੰਮ ਨਹੀਂ ਵੀ ਹੁੰਦੇ ਜਾਂ ਕਈ ਕੰਮਾਂ ਦਾ ਕਾਰਨ ਕੋਈ ਆਪਣੇ ਘਰੇਲੂ ਰਿਲੇਸ਼ਨ ਵੀ ਹੋ ਜਾਂਦੇ ਨੇ ਕੋਈ ਸਾਡਾ ਬਹੁਤ ਵਧੀਆ ਰਿਲੇਸ਼ਨ ਰਿਆ ਉਹਨਾਂ ਦੇ ਨਾਲ ਬਹੁਤ ਵਧੀਆ ਪਿਆਰ ਰਿਆ ਉਹਨਾਂ ਦੇ ਨਾਲ ਗਰਜੀਤ ਸਿੰਘ ਔਜਲਾ ਸਾਹਿਬ ਨਾਲ ਬਹੁਤ ਵਧੀਆ ਪਿਆਰ ਸੀ ਦੇ ਪਰ ਇਹ ਕਿਰਨਾ ਨਾਮ ਕੋਈ ਗੱਲਾਂ ਹੋ ਜਾਂਦੀਆਂ ਜੀ ਅੰਦਰ ਖਾਤੇ ਚ ਜੋ ਨਹੀਂ ਦੱਸਣ ਜੋਗ ਹੁੰਦੀਆਂ ਸਰਪੰਚ ਵਾਲੀ ਪਾਰਟੀ ਆਮ ਆਦਮੀ ਪਾਰਟੀ ਸਰਕਾਰ ਆ ਸੁਧਰੀ ਜੀ ਪੋਜੀਸ਼ਨ ਤੁਹਾਡਾ ਤੁਹਾਡੇ ਹੱਥ ਦੇ ਮੰਤਰੀ ਵੀ ਨੇ ਪੰਜਾਬ ਦੇ ਤੁਹਾਡੇ ਮੈਲੇ ਵੀ ਨੇ ਆਮ ਆਦਮੀ ਪਾਰਟੀ ਲੋਕੀ ਜਿਆਦਾ ਜੁੜੇ ਕਰਦੇ ਪਏ ਤੁਹਾਡਾ ਜੀ ਜੀ ਚੋਂ ਦਾ ਫਾਸਟ ਕੋਰ ਕੋਈ ਸਾਡੇ ਆਪਣੇ ਕੋਈ ਸੱਜਣ ਮਿੱਤਰ ਮੇਰੇ ਇੱਧਰ ਗਏ ਸੀ ਸਾਡਾ ਆਪਣਾ ਕੋਈ ਸਰਕਲ ਸੀ ਤਾਂ ਕਰਕੇ ਉਧਰ ਜਾਣਾ ਪਿਆ ਤਾਂ ਕਿੰਨਾ ਲੱਗਦਾ ਕਿ 2024 ਦੀਆਂ ਲਖਣਾ ਮੋਜੀ ਸਾਹਿਬ ਜਿੱਤਣਗੇ ਕਿ ਜਾਂ ਜਰੂਰ ਜਿੱਤਣਗੇ ਜੀ ਜਰੂਰ ਜਿੱਤਣਗੇ ਆਉਣ ਵਾਲਾ ਭੁਖੀ ਬੀਜੇਪੀ ਦਾ ਜੀ ਹਰ ਕਿਹਦੇ ਵਿੱਚ ਤਾ ਦੇਖਣ ਨੂੰ ਵੀਡੀਓ ਕਰੇ ਮੈਂ ਉਹ ਰੇਤੀ ਇਹ ਜਿਹੜੇ ਬੀਜੇਪੀ ਦਾ ਮੀਦੋਆ ਨੇ ਸਟਾਰਟ ਕਰ ਜਿਸ ਸੰਭਲ ਉਹਨਾਂ ਦੇ ਨਾਲ ਇਹ ਗੱਲ ਬਣਦੀ ਪਤਾ ਜਾਵੇ ਨਹੀਂ ਜੀ ਐ ਹੋ ਜੀ ਕੋਈ ਗੱਲ ਨਹੀਂ ਜੀ ਪਰ ਜੋ ਵੀ ਘਰੇਲੂ ਰਿਲੇਸ਼ਨ ਨੇ ਬਹੁਤ ਵਧੀਆ ਉਹਨਾਂ ਦੇ ਨਾਲ ਬਹੁਤ ਵਧੀਆ ਬੰਦੇ ਨੇ ਉਹ ਵਰਤ ਕੇ ਵੇਖਣ ਉਹਨਾਂ ਦੇ ਨਾਲ ਬਹੁਤ ਵਧੀਆ ਬੰਦੇ ਨੇ ਪਰ ਜੋ ਵੀ ਪਿੰਡਾਂ ਦੀ ਛੋਟੀ ਮੋਟ ਹੈ ਜਿੰਨੀ ਵੀ ਆ ਐਸੀ ਭਾਈ ਜਾਰਾ ਜੋ ਵੀ ਆ ਸਾਰੇ ਬਹੁਤ ਜ਼ਿਆਦਾ ਉਹਨਾਂ ਨੂੰ ਜਾਉਣ ਵਾਲੇ ਨੇ ਬਹੁਤ ਵਧੀਆ ਪਿਆਰ ਦੇ ਰਹੇ ਆ ਬੜਾ ਵਧੀਆ ਸਰਕਲ ਚੱਲ ਰਿਹਾ ਜੀ ਤੁਮ ਕਿਹਾਈ ਨੂੰ ਲੈ ਕੇ ਕੀ ਕਹੋਗੇ ਕਿ 2014 ਤੋਂ ਬਾਅਦ 2026 ਤੱਕ ਜੋ ਪੈਟਰੋਲ ਦੀ ਡੀਜ਼ਲ ਦੀ ਗੈਸ ਦੇ ਤੇ ਲੋਗੈਸ ਦੇ ਜਾਂ ਹੋਰ ਚੀਜ਼ਾਂ ਦੇ ਰੇਟ ਵਧੇ ਆ ਉਹਨਾਂ ਕਿਹਾਈ ਇੰਨੀ ਵਧੀ ਆ ਤੋਂ ਸਾਰਾ ਕਾਰਨ ਤਾਂ ਲੋਕ ਮੰਨਦੇ ਕਿ ਭਾਜਪਾ ਨੂੰ ਮੰਨਦੇ ਤੁਹਾਡਾ ਆਪਣਾ ਕੀ ਵਿਚਾਰ ਹੈਗਾ ਜੀ ਨਹੀਂ ਸਰ ਇੱਥੇ ਕੀ ਦਾ ਨਾਮਾ ਸੈਂਟਰ ਦੇ ਗਵਰਨਮੈਂਟਾਂ ਦਾ ਇਹਦੇ ਵਿੱਚ ਕੋਈ ਹੈ ਨਹੀਂਗਾ ਇਹ ਤੇ ਜੋ ਵੀ ਕੰਪਨੀਆਂ ਦੇ ਜੋ ਰੂਲ ਆਉਂਦੇ ਜੋ ਮਤਲਬ ਕਿ ਰੇਟ ਵਧਦੇ ਆ ਉਹਦੇ ਵਿੱਚ ਸਾਰੇ ਉਹਨਾਂ ਦਾ ਕੀ ਹੋ ਸਕਦਾ ਭਾਜੀ ਵੀ ਆਪਣੇ ਕੋਲੋਂ ਦੇ ਕੋਈ ਉਧਾਰ ਨਹੀਂ ਰਹੇ ਤੋਂ ਇਲੈਕਟ੍ਰੋਨਿਕ ਅਪਮੋਨਿਸ਼ਨ ਦੀ ਨੀਤੀ ਹੋ ਰਹੀ ਆ ਹੋਰ ਉਹਨਾਂ ਤੋਂ ਇਲਾਵਾ ਜਿਹੜੇ ਦੂਸਰੇ ਮੁੱਦੇ ਚੱਲ ਰਹੇ ਆ ਕਿ ਸਕੈਮ ਚੱਲ ਰਹੇ ਆ ਉਹਨਾਂ ਦੇ ਉੱਤੇ ਵੀ ਅੱਜ ਕਿਉਂਕਿ ਪ੍ਰਤੀ ਪਾਰਟੀਆਂ ਨੂੰ ਨਿਸ਼ਾਨੇ ਸਾਦੇ ਜਾ ਰਹੇ ਆ ਉਹਦੇ ਬਾਰੇ ਤੁਹਾਡੇ ਕੋਲ ਕੁਝ ਸਰ ਇੱਕ ਦੂਜੀਆਂ ਪਾਰਟੀਆਂ ਇੱਕ ਦੂਜੇ ਦੇ ਵੋਟਾਂ ਦਾ ਕਾਰਨ ਦੇ ਕਾਰਨ ਕਰਕੇ ਇੱਕ ਦੂਜੇ ਦੇ ਚਿੱਕੜ ਤੇ ਸੁੱਟਦੇ ਹੀ ਆ ਸਾਰੇ ਠੀਕ ਹੈ ਜੀ ਕਿਉਂਕਿ ਤੁਹਾਡੀ ਪਾਰਟੀ ਉਹ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਕਿ ਪੀ ਅਜੇ ਹਾਲ ਨਾ ਨਹੀਂ ਜੀ ਅਜੇ ਤੱਕ ਕੋਈ ਪਹੁੰਚ ਨਹੀਂ ਜੀ ਕੀਤੀ ਗਈ ਕਿਸੇ ਨੇ ਨਹੀਂ ਕੋਈ ਨਹੀਂ ਜੀ ਅਜੇ ਤੱਕ ਆਇਆ ਕਿਸੇ ਦਾ ਨਾਂ ਨਹੀਂ ਹੈ ਨਹੀਂ ਜ਼ਰੂਰ ਆ ਜੀ ਤੁਹਾਨੂੰ ਕਹੇ ਜੀ ਪੁੱਛੀ ਨਹੀਂ ਜੀ ਇਹ ਨਹੀਂ ਪੁੱਛੀ ਗਈ ਕੋਈ ਬੰਦਾ ਨਹੀਂ ਆਇਆ ਜਾਂ ਕੋਈ ਬੰਦਾ ਅਜੇ ਤੱਕ ਆਪ ਨਗਰ ਨਹੀਂ ਆਇਆ ਬੀਜੇਪੀ ਦੇ ਵਿੱਚ ਹੁਣ ਤੱਕ ਦਾ ਬੰਦਾ ਮਾਸਕਦਾਰ ਤੁਹਾਨੂੰ ਮਿਲਦਾ ਕਿ ਹਾਂਜੀ ਮਿਲਦਾ ਪਿਆ ਜੀ ਜਰੂਰ ਮਿਲਦਾ ਪਿਆ ਕਿੰਨੇ ਕੁ ਬੰਦੇ ਜੁਆਇਨ ਹੋਏ ਨੇ ਤੱਕ ਤੁਹਾਡੇ ਨਾਲ ਬੰਦੇ ਸਰ ਮੈਂ ਰੈਗੂਲਰ ਕਰਵਾ ਰਿਆਂ ਜੀ 10 10 15 15 ਬੰਦੇ ਪਿੰਡਾਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਅੱਜ ਵੀ ਇਸੇ ਕਰਕੇ ਹਾਂਜੀ ਅੱਜ ਜਰੂਰ ਕਰਾਵਾਂਗੇ ਜੀ ਤੋਂ ਨਾ ਤਾਂ ਤੁਹਾਡਾ ਕੋਈ ਮੈਸੇਜ ਕੋਈ ਅਪੀਲ ਦੀ ਗੱਲ ਅਪੀਲ ਇਹੋ ਸਰ ਕਰਨਾ ਚਾਹੁੰਦੇ ਆਂ ਕਿ ਜੋ ਵੀ ਪੜਿਆ ਲਿਖਿਆ ਵਰਗਿਆ ਇਹ ਪਾਰਟੀ ਸਾਡੀ ਪਾਰਟੀ ਨਾਲ ਜੁੜੋ ਬਹੁਤ ਵਧੀਆ ਭਵਿਖਾ ਆਉਣ ਵਾਲਾ ਟਾਈਮ 27 ਦਾ ਵੇਖੋ ਆਪਣੀ ਸਰਕਾਰ ਆ ਰਹੀ ਹੈ ਬੀਜੇਪੀ ਦੀ ਸਰਕਾਰ ਆ ਰਹੀ ਮੋਦੀ ਸਾਹਿਬ ਦੀ ਤੇ ਜਰੂਰ ਜੁੜੋ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਹੈ ਕਿ ਕਿਦ ਨਾਵਾ ਜਰੂਰ ਜੁੜੋ ਵੇਖੋ ਸਰਕਲ ਵੇਖੋ ਸਾਡਾ ਕੰਮ ਵੇਖੋ